Pakistan ਦੇ ਇੰਟਰਨੈਸ਼ਨਲ kabbadi player Abdullah Rajput ਨੂੰ ਲੈ ਕੇ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਖੂਬ ਚਰਚਾ ਹੋ ਰਹੀ ਹੈ। ਦਰਅਸਲ ਪਾਕਿਸਤਾਨ ਦੇ ਇਸ ਇੰਟਰਨੈਸ਼ਨਲ ਖਿਡਾਰੀ ਦੇ ਉੱਤੇ ਬੈਨ ਲਾ ਦਿੱਤਾ ਗਿਆ ਹੈ। ਪਾਕਿਸਤਾਨ ਦੀ ਨੈਸ਼ਨਲ kabbadi ਫੈਡਰੇਸ਼ਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਇਹ ਫੈਸਲਾ ਇਸ ਲਈ ਲਿਆ ਗਿਆ ਕਿਉਂਕਿ ਉਸਨੇ ਇਸ ਮਹੀਨੇ ਦੇ ਸ਼ੁਰੂ ਵਿੱਚ Behrin 'ਚ ਹੋਏ ਇੱਕ ਨਿੱਜੀ ਟੂਰਨਾਮੈਂਟ ਦੇ ਵਿੱਚ ਭਾਰਤੀ ਟੀਮ ਦੀ ਨੁਮਾਇੰਦਗੀ ਕੀਤੀ ਸੀ, ਭਾਰਤ ਦੀ ਜਰਸੀ ਪਾਈ ਸੀ ਅਤੇ ਮੈਚ ਜਿੱਤਣ ਤੋਂ ਬਾਅਦ ਭਾਰਤ ਦਾ ਝੰਡਾ ਵੀ ਲਹਿਰਾਇਆ ਸੀ। Pakistan kabbadi ਫੈਡਰੇਸ਼ਨ ਨੇ ਸ਼ਨੀਵਾਰ ਨੂੰ ਇੱਕ ਐਮਰਜੈਂਸੀ ਮੀਟਿੰਗ ਬੁਲਾ ਕੇ ਇਹ ਬੈਨ ਦਾ ਫੈਸਲਾ ਲਿਆ। ਫੈਡਰੇਸ਼ਨ ਨੇ ਰਾਜਪੂਤ ਨੂੰ ਵਿਦੇਸ਼ ਜਾ ਕੇ ਟੂਰਨਾਮੈਂਟ ਦੇ ਵਿੱਚ ਖੇਡਣ ਲਈ ਲੋੜੀਂਦੇ ਨੋ ਆਬਜੈਕਸ਼ਨ ਸਰਟੀਫਿਕੇਟ ਨਾ ਲੈਣ ਦੇ ਇਲਜ਼ਾਮਾਂ ਤਹਿਤ ਦੋਸ਼ੀ ਠਹਿਰਾਇਆ। PKF ਦੇ ਸਕੱਤਰ ਰਾਣਾ ਸਰਵਰ ਨੇ ਕਿਹਾ ਕਿ ਰਾਜਪੂਤ ਨੇ ਨਾ ਸਿਰਫ NOC ਤੋਂ ਬਿਨਾਂ ਵਿਦੇਸ਼ ਜਾਣ ਦੀ ਉਲੰਘਣਾ ਕੀਤੀ, ਸਗੋਂ ਭਾਰਤੀ ਟੀਮ ਲਈ ਖੇਡਿਆ, ਉਸ ਦੀ ਜਰਸੀ ਪਾਈ ਅਤੇ ਜਿੱਤ ਤੋਂ ਬਾਅਦ ਭਾਰਤ ਦਾ ਝੰਡਾ ਵੀ ਲਹਿਰਾਇਆ। ਉਹਨਾਂ ਕਿਹਾ ਕਿ ਰਾਜਪੂਤ ਨੇ ਇਹ ਦਾਅਵਾ ਕੀਤਾ ਹੈ ਕਿ ਇਹ ਪੂਰੀ ਤਰ੍ਹਾਂ ਗਲਤਫਹਿਮੀ ਸੀ, ਉਸ ਨੂੰ ਨਹੀਂ ਪਤਾ ਸੀ ਕਿ ਉਹ ਨਿੱਜੀ ਟੂਰਨਾਮੈਂਟ ਦੇ ਵਿੱਚ ਭਾਰਤੀ ਟੀਮ ਦੇ ਲਈ ਖੇਡ ਰਿਹਾ ਹੈ। ਉਹ ਅਜੇ ਵੀ NOC ਨਿਯਮਾਂ ਦੀ ਉਲੰਘਣਾ ਦਾ ਦੋਸ਼ੀ ਹੈ। ਰਾਜਪੂਤ ਦੇ ਕੋਲ ਇਸ ਫੈਸਲੇ ਨੂੰ ਡਿਸਪਲਿਨਰੀ ਕਮੇਟੀ ਦੇ ਅੱਗੇ ਚੁਣੌਤੀ ਦੇਣ ਦਾ ਅਧਿਕਾਰ ਹੈ। ਇਹ ਵਿਵਾਦ ਉਦੋਂ ਵਧਿਆ ਸੀ ਜਦੋਂ GCC cup ਦੇ ਦੌਰਾਨ ਉਸ ਦੀ ਭਾਰਤੀ ਜਰਸੀ ਦੇ ਵਿੱਚ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈਆਂ ਸਨ। ਸਰਵਰ ਨੇ ਦੱਸਿਆ ਕਿ ਇਸ ਇਵੈਂਟ ਦੇ ਵਿੱਚ ਹਿੱਸਾ ਲੈਣ ਵਾਲੇ ਹੋਰ ਖਿਡਾਰੀਆਂ ਦੇ ਉੱਤੇ ਵੀ ਬੈਨ ਅਤੇ ਜੁਰਮਾਨਾ ਲਾਇਆ ਗਿਆ ਹੈ। ਰਾਜਪੂਤ ਨੇ ਪਹਿਲਾਂ ਮਾਫੀ ਮੰਗਦੇ ਹੋਏ ਕਿਹਾ ਸੀ ਕਿ ਉਸ ਨੂੰ Behrin ਦੇ ਵਿੱਚ ਟੂਰਨਾਮੈਂਟ ਦੇ ਲਈ ਸੱਦਾ ਮਿਲਿਆ ਸੀ ਤੇ ਉਹ ਇੱਕ ਨਿੱਜੀ ਟੀਮ ਦੇ ਵਿੱਚ ਸ਼ਾਮਲ ਹੋਇਆ ਸੀ। ਉਸ ਨੇ ਕਿਹਾ ਸੀ ਕਿ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਨੇ ਟੀਮ ਨੂੰ ਭਾਰਤੀ ਟੀਮ ਦਾ ਨਾਮ ਦਿੱਤਾ ਹੋਇਆ ਹੈ, ਜਿਸ ਸੰਬੰਧੀ ਉਸ ਨੇ ਪ੍ਰਬੰਧਕਾਂ ਦੇ ਕੋਲ ਇਤਰਾਜ਼ ਵੀ ਜਤਾਇਆ ਸੀ। ਤੁਹਾਨੂੰ ਸੁਣਾਉਂਦੇ ਹਾਂ ਕਿ ਆਪਣੀ ਸਫਾਈ ਦੇ ਵਿੱਚ Abdullah Rajput ਦੇ ਵੱਲੋਂ ਕੀ ਕਿਹਾ ਗਿਆ ਸੀ।
ਹਾਂਜੀ, ਅਸਲਾਮ ਵਾਲੇਕੁਮ ਜੀ, ਮੈਂ ਤੁਹਾਡਾ ਵੀਰ Abdullah Rajput. ਤੇ ਹਰ ਸਾਲ ਹੋਣ ਵਾਲਾ Behrin ਚ ਕੱਪ, ਅੱਜ ਐਤਕੀ ਫੇਰ ਜਿਹੜਾ ਕੱਪ ਹੋਇਆ ਹੈ, ਮੈਂ ਪਹਿਲੇ ਵੀ ਇੱਕ ਦੋ ਦਫਾ ਬਹਿਰੀਨ ਕੱਪ ਖੇਲ ਕੇ ਆਇਆ, ਜਿਨ੍ਹਾਂ ਭਰਾਵਾਂ ਨੂੰ ਖੇਲ ਕੇ ਆਇਆ ਸਾਂ। ਇਸ ਸਾਲ ਵੀ ਕੱਪ ਹੋਇਆ, ਮੇਰੇ ਉਹਨਾਂ ਭਰਾਵਾਂ ਨੇ ਮੈਨੂੰ ਕੱਪ ਦਾ ਨਹੀਂ ਕਿਹਾ, ਦੂਸਰੀ ਟੀਮ ਨੇ ਮੈਨੂੰ ਕਹਿ ਤਾ, ਮੈਂ ਚੱਲ ਗਿਆ ਉਸ ਕੱਪ 'ਚ, ਠੀਕ ਹੈ। ਤੇ ਆਪਣਾ ਉੱਥੇ ਗਿਆ, ਹਲਫਨ ਗੱਲ ਹੈ ਕਿ ਮੈਨੂੰ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਇੰਡੀਆ ਪਾਕਿਸਤਾਨ ਦਾ ਨਾਮ ਰੱਖਿਆ ਜਾਣਾ ਜਾਂ ਨਾਮ ਸ਼ੋਅ ਹੋ ਜਾਣਾ, ਠੀਕ ਹੈ। ਤੇ ਮੈਂ ਉਸ ਕੱਪ 'ਚ ਗਿਆ ਵਾਂ ਤੇ ਮੈਂ ਗਰਾਊਂਡ 'ਚ ਐਂਟਰ ਹੋਣ ਲੱਗਾ, ਮੇਰੇ ਦੋ ਚਾਰ ਭਰਾਵਾਂ ਨੇ ਆਵਾਜ਼ਾਂ ਦਿੱਤੀਆਂ ਕਿ ਰਾਜਪੂਤ ਤੂੰ ਇੰਡੀਆ ਵੱਲੋਂ ਖੇਲਣ ਲੱਗਾ, ਠੀਕ ਹੈ। ਮੈਂ ਜਾ ਕੇ ਕਮੈਂਟੇਟਰ ਨੂੰ ਕਿਹਾ ਬਕਾਇਦਾ ਕਿ ਤੂੰ ਐਲਾਨ ਕਰ ਕਿ ਇੰਡੀਆ ਪਾਕਿਸਤਾਨ ਦਾ ਮੈਚ ਨਹੀਂ ਹੈ, ਇੱਕ ਲੋਕਲ ਕੱਪ ਹੈ ਜਿਹੜਾ ਹਰ ਸਾਲ ਹੁੰਦਾ ਹੈ। ਉਹਨੇ ਬਕਾਇਦਾ ਐਲਾਨ ਕੀਤਾ ਵੀ, ਠੀਕ ਹੈ। ਉਹਦੇ ਬਾਵਜੂਦ ਵੀ ਉੱਥੇ ਜੋ ਵੀ ਵੇਖੋ ਵਿਖਾਈ, ਝੰਡੇ ਕੱਢ ਲਏ, ਠੀਕ ਹੈ, ਨਾਅਰੇ ਲੱਗ ਗਏ ਇੰਡੀਆ ਪਾਕਿਸਤਾਨ ਦੇ। ਮੇਰੇ ਜ਼ਿਹਨ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਹੈ ਕਿ ਇਸ ਤਰ੍ਹਾਂ ਨਾਅਰੇ ਲੱਗਣੇ ਨੇ ਜਾਂ ਝੰਡੇ ਨਿਕਲਣੇ ਨੇ। ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਤੇ ਮੈਂ ਆਪਣੇ ਪਾਕਿਸਤਾਨ ਵੱਲੋਂ ਹੀ ਖੇਲਣਾ ਸੀ, ਜਾਂ ਅਗਰ ਇਹ ਵਰਲਡ ਕੱਪ ਹੁੰਦਾ ਤੇ ਮੈਂ ਆਪਣੇ ਪਾਕਿਸਤਾਨ ਵੱਲੋਂ ਹੀ ਖੇਲਣਾ ਸੀ। ਮੈਂ ਇੱਕ ਪਾਕਿਸਤਾਨੀ ਹਾਂ।
ਮੈਂ ਆਪਣੀ ਜਾਨ ਵੀ ਕੁਰਬਾਨ ਏ ਮੈਂ ਆਪਣੇ ਵਤਨ ਵਾਸਤੇ। ਤੇ ਬੜੇ ਭਰਾਵਾਂ ਨੇ ਕਮੈਂਟ ਕੀਤੇ, ਦੋ ਚਾਰ ਭਰਾ ਵਿੱਚੋਂ ਬਹੁਤ ਜ਼ਿਆਦਾ ਗਲਤ ਬੋਲੇ ਕਿ ਤੂੰ ਗੱਦਾਰ ਏਂ, ਇਹ ਕੀਤਾ, ਉਹ ਕੀਤਾ। ਇਸ ਤਰ੍ਹਾਂ ਦੀ ਗੱਲ ਨਹੀਂ ਮੇਰਾ ਵੀਰ, ਮੈਂ ਤੁਹਾਡੀ ਦੁਆਵਾਂ ਨਾਲ ਮੈਚ ਖੇਲਦਾ, ਤੁਹਾਡੀ ਦੁਆਵਾਂ ਨਾਲ ਹੀ ਇੱਥੇ ਤੱਕ ਪਹੁੰਚਿਆ, ਤੁਹਾਡੀ ਦੁਆਵਾਂ ਨਾਲ ਹੀ ਇੱਥੋਂ ਅੱਗੇ ਜਾਣਾ ਐ। ਤੇ ਤੁਹਾਡਾ ਅਗਰ ਮੇਰੀ ਵਜ੍ਹਾ ਤੋਂ ਦਿਲ ਦੁਖਿਆ, ਮੈਂ ਮਾਜ਼ਰਤ ਚਾਹਨਾ ਸਾਰੇ ਭਰਾਵਾਂ ਕੋਲ, ਮੈਂ ਮਾਫੀ ਮੰਗਣਾ, ਸਿੱਧੀ ਗੱਲ ਏ। ਤੇ ਇਸ ਤਰ੍ਹਾਂ ਨਾ ਕਹੋ, ਇਸ ਕੱਪ ਨੂੰ ਕੱਪ ਹੀ ਰਹਿਣ ਦਿਓ, ਇਸ ਕੱਪ ਨੂੰ ਵਰਲਡ ਕੱਪ ਨਾ ਬਣਾਓ, ਇਸ ਤਰ੍ਹਾਂ ਵਰਲਡ ਕੱਪ ਨਹੀਂ ਹੁੰਦੇ, ਠੀਕ ਐ। ਤੇ ਮੈਂ ਮਾਜ਼ਰਤ ਚਾਹਨਾ ਆਪਣੀ ਫੈਡਰੇਸ਼ਨ ਕੋਲ ਵੀ, ਆਪਣੇ ਉਸਤਾਦ ਜੀ ਕੋਲ ਵੀ, ਆਪਣੇ ਜਿੰਨੇ ਵੀ ਮੇਰੇ ਚਾਹਣ ਵਾਲੇ ਭਰਾ ਨੇ, ਸਾਰਿਆਂ ਕੋਲ ਮਾਜ਼ਰਤ ਚਾਹਨਾ ਮੇਰਾ ਵੀਰ।